ਤੁਸੀਂ ਕਹਿੰਦੇ ਹੋ ਦਫ਼ਤਰ ਖੋਲਾਂਗੇ, ਮੈਂ ਦਾਅਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜ ਕੇ ਦਿਖਾ। ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ, ਨਾ ਮੁੜ ਕੇ ਬੈਠਿਆ ਜਾਊ, ਨਾ ਮੁੜ ਕੇ ਖੜਿਆ ਜਾਊ। ਅਸੀਂ ਵੀ ਮਰਨ ਮਰਾਉਣ ਤੱਕ ਖੜੇ ਹੁਣ। ਉਹਨੂੰ ਲੱਗਦਾ ਕਿ ਮੇਰੇ ਜਿੰਨਾ ਪੜ੍ਹਿਆ ਲਿਖਿਆ, ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਮੰਦ ਬੰਦਾ ਨਹੀਂ ਕੋਈ। ਬੜੇ ਆਲੇ ਗਿਆਨੀ ਹਰਪ੍ਰੀਤ ਸਿੰਘ ਜੀ। ਅਕਾਲੀ ਦਲ ਬਹਾਨਾ ਏ, ਪੰਥ ਤੇ ਪੰਜਾਬ ਨਿਸ਼ਾਨਾ ਏ। ਪੰਥ ਤੇ ਪੰਜਾਬ ਸਮਝੋ ਕਿ ਕਿਹੜੀ PhD ਕਰ ਲਈ ਗਿਆਨੀ ਹਰਪ੍ਰੀਤ ਸਿੰਘ ਨੇ, ਜਿਹਨੂੰ ਸਮਝ ਨਹੀਂ ਆ ਰਿਹਾ ਕਿ ਕੌਮ ਗੱਦਾਰੀ ਕਰਨ ਵਾਲੇ ਬੰਦੇ ਨੂੰ ਕਦੇ ਬਖਸ਼ਦੀ ਨਹੀਂ। ਸੰਤ ਮਸਕੀਨ ਸਿੰਘ ਜੀ, ਗਿਆਨੀ ਮਸਕੀਨ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਵੱਧ ਹੰਕਾਰੀ ਬੰਦਾ ਕਹਿੰਦੇ ਉਹ ਹੁੰਦਾ ਜਿਹੜਾ ਕਈ ਵਾਰੀ ਜਿਹੜਾ ਪੜ੍ਹਿਆ ਲਿਖਿਆ ਬੰਦਾ, ਵਿਦਵਾਨ ਬੰਦਾ, ਜੇ ਕਹਿੰਦੇ ਹੰਕਾਰ ਆ ਜੇ, ਉਹਦੇ ਹੰਕਾਰ ਸਭ ਤੋਂ ਉੱਪਰ ਹੁੰਦਾ। ਉਦਾਹਰਨ ਦਿੰਦੇ ਹੁੰਦੇ ਸੀ ਰਾਵਣ ਦੀ, ਰਾਵਣ ਦੀ ਉਦਾਹਰਨ ਦਿੰਦੇ ਸੀ। ਕਹਿੰਦੇ ਚਾਰ ਵੇਦਾਂ ਦਾ ਗਿਆਤਾ ਸੀ, ਪਰ ਉਹਨੂੰ ਹੰਕਾਰ ਹੋ ਗਿਆ ਕਿ ਮੇਰੇ ਜਿੰਨਾ ਕੋਈ ਪੜ੍ਹਿਆ ਲਿਖਿਆ ਨਹੀਂ, ਮੇਰੇ ਜਿੰਨਾ ਕੋਈ ਰੱਬ ਨੂੰ ਪੂਜਣ ਵਾਲਾ ਨਹੀਂ, ਮੇਰੇ ਜਿੰਨਾ ਕੋਈ ਗਿਆਤਾ ਨਹੀਂ, ਤੇ ਹੰਕਾਰ ਹੰਕਾਰ ਦੇ ਵਿੱਚ ਆਪਣਾ ਸਾਰਾ ਨਸਤਾ ਨਬੂਤ ਕਰਾ ਲਿਆ। ਉਹ ਹਾਲ ਅੱਜ ਗਿਆਨੀ ਹਰਪ੍ਰੀਤ ਸਿੰਘ ਦਾ। ਉਹਨੂੰ ਲੱਗਦਾ ਕਿ ਮੇਰੇ ਜਿੰਨਾ ਪੜ੍ਹਿਆ ਲਿਖਿਆ, ਮੇਰੇ ਜਿੰਨਾ ਸਿਆਣਾ ਤੇ ਮੇਰੇ ਜਿੰਨਾ ਅਕਲਮੰਦ ਬੰਦਾ ਨਹੀਂ ਕੋਈ। ਬੜੇ ਆਲੇ, ਬੜੇ ਆਲੇ ਗਿਆਨੀ ਹਰਪ੍ਰੀਤ ਸਿੰਘ ਜੀ, ਬਹੁਤ ਆਲੇ। ਤੁਸੀਂ ਕਹਿੰਦੇ ਸੀ, ਮੈਂ ਸੁਣਦਾ ਸੀ ਪਰਸੋਂ, ਲੈ ਪ੍ਰਧਾਨ ਬਣੇ ਆ ਦੂਈ ਜਿਹੜੀ ਵੱਖਰੇ ਗਰੁੱਪ ਦੇ, ਗੱਦਾਰ ਗਰੁੱਪ ਦੇ, ਗੱਦਾਰ ਲਹਿਰ ਦੇ, ਕਹਿੰਦੇ ਮੇਰਾ ਨਿਸ਼ਾਨਾ, ਪਹਿਲੀ speech ਕਹਿੰਦੇ shromni akali dal ਦਾ ਦਫ਼ਤਰ, ਨਿਸ਼ਾਨ ਤੇ ਸ਼੍ਰੋਮਣੀ ਕਮੇਟੀ। ਉਹ ਲੱਖ ਲਾਹਨਤ ਗਿਆਨੀ ਹਰਪ੍ਰੀਤ ਸਿੰਘ ਜੀ, ਤੇਰਾ ਬੋਲ ਦਿੱਲੀ ਵੱਲ ਨਹੀਂ ਨਿਕਲਿਆ, ਤੇਰੀ ਲਲਕਾਰ ਦਿੱਲੀ ਵੱਲ ਨਹੀਂ ਨਿਕਲੀ, ਕਿਉਂਕਿ ਦਿੱਲੀ ਵਾਲਿਆਂ ਨੇ ਤਾਂ ਤੈਨੂੰ ਠੋਪਿਆ। ਤੇ ਸ਼ਬਦ ਕੀ ਨਿਕਲੇ ਕਿ ਚੋਣ ਨਿਸ਼ਾਨ ਖੋਹ ਲਿਆਂਗੇ, ਦਫ਼ਤਰ ਖੋਹ ਲਿਆਂਗੇ। ਗਿਆਨੀ ਹਰਪ੍ਰੀਤ ਸਿੰਘ ਜੀ, ਮੈਂ ਦੱਸਣਾ ਚਾਹੁੰਦਾ, ਤੁਸੀਂ ਕਹਿੰਦੇ ਹੋ ਦਫ਼ਤਰ ਖੋਲਾਂਗੇ, ਮੈਂ ਦਾਅਵਾ ਕਰਦਾ ਦਫ਼ਤਰ ਦੇ ਮੂਹਰੇ ਆ ਕੇ ਖੜ ਕੇ ਦਿਖਾ। ਜੇ ਗਰਮ ਖੁਰਚਣੇ ਲਾ ਲਾ ਕੇ ਤੇਰਾ ਉਹ ਹਾਲ ਨਾ ਕਰਿਆ, ਨਾ ਮੁੜ ਕੇ ਬੈਠਿਆ ਜਾਊ, ਨਾ ਮੁੜ ਕੇ ਖੜਿਆ ਜਾਊ। ਇਹ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦੇ ਖੁਰਚਣਾ ਫੇਰਾਂਗੇ ਟਿਕਾ ਕੇ, ਕੋਈ ਡਰ ਭੈ ਨਹੀਂ। ਅਸੀਂ ਵੀ ਸਿਰਾਂ ਤੇ ਕੱਫਣ ਬੰਨੀ ਫਿਰਦੇ ਆਂ, ਅਸੀਂ ਵੀ ਮਰਨ ਮਰਾਉਣ ਤੱਕ ਖੜੇ ਹੁਣ, ਕਿਉਂਕਿ ਇਹ ਬਹੁਤ ਵੱਡਾ ਹਮਲਾ। ਅਕਾਲੀ ਦਲ ਨਿਸ਼ਾਨਾ ਹੈ, ਪੰਥ ਤੇ ਪੰਜਾਬ। ਅਕਾਲੀ ਦਲ ਬਹਾਨਾ ਹੈ, ਪੰਥ ਤੇ ਪੰਜਾਬ ਨਿਸ਼ਾਨਾ ਹੈ। ਪੰਥ ਤੇ ਪੰਜਾਬ ਸਮਝੋ।